ਚੇਅਰਮੈਨ ਜ਼ਿਲ੍ਹਾ ਪ੍ਰੀਸ਼ਦ ਸਰਦਾਰ ਜਸਪਾਲ ਸਿੰਘ ਕਲਿਆਣ ਜੀ ਆਪਣੇ ਵਿਚਾਰ ਰੱਖਣਗੇ ਕੁਝ ਟਾਈਮ ਵਾਸਤੇ।
ਸਾਡੇ ਮੰਤਰੀ ਸਾਹਿਬ ਤੇ ਐਮਐਲਏ ਦੇ ਮੰਤਰੀ, ਬਹੁਤ ਹੀ ਨਿਮਾਣੇ ਨਿਮਰਤਾ ਵਾਲੇ ਸਾਡੇ ਦੋਵੇਂ ਆਗੂ ਜਿਹੜੇ ਕਿ
ਪੰਚਾਇਤ ਨੇ ਜੁਆਇਨਿੰਗ ਕਰਨੀ ਆ। ਪਹਿਲਾਂ ਸੁੱਧੇਵਾਲ ਦੀ ਪੰਚਾਇਤ ਨੂੰ ਬੇਨਤੀ ਆ ਵੀ ਜਲਦੀ ਸਟੇਜ ਤੇ ਪਹੁੰਚੋ। ਸਾਬਕਾ ਸਰਪੰਚ ਬਹਾਦਰ ਸਿੰਘ ਜੀ ਪੰਚ, ਗੁਰਚਰਨ ਸਿੰਘ ਪੰਚ, ਮਨਦੀਪ ਸਿੰਘ ਪੰਚ, ਬਲਜੀਤ ਸਿੰਘ ਸਾਬਕਾ ਪੰਚ, ਰਣਜੀਤ ਸਿੰਘ ਰਾਜੂ, ਅਮਰੀਕ ਸਿੰਘ, ਜਸਵੀਰ ਸਿੰਘ, ਰਿੰਕੂ ਸਿੰਘ, ਹਰਦੇਵ ਸਿੰਘ, ਹਰਪਾਲ ਸਿੰਘ ਤੇ ਮਨਪ੍ਰੀਤ ਸਿੰਘ। ਅਕਾਲੀ ਦਲ ਛੱਡ ਕੇ ਸਾਬਕਾ ਸਰਪੰਚ ਸਾਹਿਬ ਮਨਜੀਤ ਸਿੰਘ ਜੀ, ਹੇਮਰਾਜ ਜੀ ਸਾਬਕਾ ਸਰਪੰਚ, ਬਹਾਦਰ ਸਿੰਘ ਜੀ ਪੰਚ, ਗੁਰਚਰਨ ਸਿੰਘ ਪੰਚ। ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ, ਗੁਰਦੇਵ ਸਿੰਘ ਦੇਵਮਾਨ, ਗੁਰਦੇਵ ਸਿੰਘ ਦੇਵਮਾਨ, ਚੇਤਨ ਸਿੰਘ ਜੀ ਜੋੜੇ ਮਾਜਰਾ, ਚੇਤਨ। ਸੁੱਧੇਵਾਲ ਦੀ ਪੰਚਾਇਤ ਨੂੰ ਬੇਨਤੀ ਆ ਕਿ ਸਟੇਜ ਤੇ ਪਹੁੰਚੋ। ਸਰਪੰਚ ਗੁਰਮੀਤ ਸਿੰਘ, ਲਖਵੀਰ ਸਿੰਘ ਪੰਚਾਇਤ, ਮੇਜਰ ਸਿੰਘ ਜੀ ਮੈਂਬਰ ਪੰਚਾਇਤ, ਅਮਨਜੀਤ ਸਿੰਘ ਅਮਨਦੀਪ ਸਿੰਘ ਜੀ ਮੈਂਬਰ ਪੰਚਾਇਤ, ਗੁਰਵਿੰਦਰ ਸਿੰਘ ਤੇ ਦਰਬਾਰਾ ਸਿੰਘ ਸੁੱਧੇਵਾਲ ਦੀ ਪੂਰੀ ਪੰਚਾਇਤ, ਹਰਦੀਪ ਸਿੰਘ, ਦੀਪਾ ਸਿੰਘ, ਰਜਿੰਦਰ ਸਿੰਘ, ਰਣਜੀਤ ਸਿੰਘ, ਸ਼ਮਸ਼ੇਰ ਸਿੰਘ ਨੰਬਰਦਾਰ, ਪਰਮਜੀਤ ਸਿੰਘ ਘਰਾਚੋਂ ਦੀ ਅਗਵਾਈ ਦੇ ਹੇਠ ਅੱਜ ਇਹ ਸਾਰਾ
ਦੇਖੋ, ਅ, ਸਹੀ ਮਾਇਨੇ 'ਚ ਜੇ ਅਸੀਂ ਕਹੀਏ, ਇੱਥੇ ਮੁਕਾਬਲਾ ਹੈ ਹੀ ਕੋਈ ਨਹੀਂ, ਕਿਉਂਕਿ ਪਹਿਲੀ ਸਰਕਾਰ ਹੈ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ, ਜਿਨ੍ਹਾਂ ਨੇ ਦੋ ਸਾਲ ਦੇ ਵਿੱਚ ਹੀ ਜਿਹੜੇ ਕੀਤੇ ਹੋਏ ਵਾਅਦੇ ਨੇ, ਜੋ ਅਸੀਂ ਅ, ਦੋ ਹਜ਼ਾਰ ਬਾਈ ਦੀ ਇਲੈਕਸ਼ਨ ਤੋਂ ਪਹਿਲਾਂ ਪੰਜਾਬ ਦੇ ਲੋਕਾਂ ਨਾਲ ਕੀਤੇ, ਉਹ ਤਕਰੀਬਨ ਅੱਸੀ ਪਰਸੈਂਟ ਜਿਹੜੇ ਵਾਅਦੇ ਨੇ ਪੂਰੇ ਕੀਤੇ ਨੇ। ਬਾਕੀ ਜਿਹੜੇ ਰਹਿੰਦੇ ਨੇ, ਉਹ ਹਜੇ ਤਿੰਨ ਸਾਲ ਪਏ ਨੇ। ਉਹਨਾਂ ਦੇ ਨਾਲ ਹੀ ਹੋਰ ਜਿਹੜੇ ਜਿਹੜੇ ਬਿਨਾਂ ਵਾਅਦਿਆਂ ਤੋਂ ਜਿਹੜੇ ਕੰਮ ਕਰਾਂਗੇ ਉਹ ਅਲੱਗ ਹੋਣਗੇ। ਸੋ ਮੁੱਖ ਮੰਤਰੀ ਸਾਹਿਬ ਵੱਲੋਂ ਹਰ ਇੱਕ ਕਦਮ, ਜੋ ਵੀ ਕਦਮ ਪੁੱਟਿਆ ਗਿਆ, ਉਹ ਪੰਜਾਬ ਦੇ ਭਲੇ ਲਈ, ਆਮ ਨਾਗਰਿਕ ਦੇ ਹਿੱਤ ਲਈ ਔਰ ਸਭ ਦੇ ਸਭ ਸਭ ਦੇ ਫਾਇਦੇ ਵਾਸਤੇ ਜਿਹੜੇ ਕਦਮ ਨੇ ਜਿਹੜੇ ਉਹ ਪੁੱਟੇ ਗਏ।
ਸੁਨੀਲ ਜਾਖੜ ਨੇ ਚਿੱਠੀ ਲਿਖੀ ਹੈ ਚੋਣ ਕਮਿਸ਼ਨ ਨੂੰ, ਕਹਿੰਦੇ ਸਾਨੂੰ ਡਰ ਆ ਵੀ ਵੋਟ ਨਹੀਂ ਪੈਣ ਦੇਣੀ ਕਿਸਾਨਾਂ ਨੇ, ਕਿਸ ਤਰ੍ਹਾਂ ਦੇਖਦੇ ਹੋ?
ਨਹੀਂ, ਉਹਨਾਂ ਨੂੰ ਤਾਂ ਵਾਕਈ ਨਹੀਂ ਪੈਣੀ, ਸੱਚੀ ਗੱਲ ਹੈ, ਉਹਨਾਂ ਨੂੰ ਵਾਕਈ ਨਹੀਂ ਪੈਣੀ, ਕਿਉਂਕਿ ਉਹਨਾਂ ਨੇ ਦਸ ਸਾਲ ਪ੍ਰਧਾਨ ਮੰਤਰੀ ਰਹੇ ਨੇ ਮੋਦੀ ਸਾਹਿਬ। ਦਸ ਸਾਲਾਂ ਦੇ ਵਿੱਚ ਤੁਸੀਂ ਆਪ ਹੀ ਦੇਖ ਲਓ ਵੀ ਦਸ ਸਾਲਾਂ ਦੇ ਵਿੱਚ ਉਹਨਾਂ ਨੇ ਪੰਜਾਬ ਨੂੰ ਕੀ ਪੈਕੇਜ ਦਿੱਤਾ। ਪੰਜਾਬ ਵਾਸਤੇ ਕੋਈ ਵੱਡਾ ਕੰਮ ਦੱਸਣ ਜਿਹੜਾ ਉਹਨਾਂ ਨੇ ਪੰਜਾਬ ਵਾਸਤੇ ਕੀਤਾ, ਕਿਉਂਕਿ ਪੰਜਾਬ ਉਹ ਸਟੇਟ ਹੈ ਜਿਹੜੀ ਜਦੋਂ ਵੀ ਲੜਾਈਆਂ ਹੋਈਆਂ ਨੇ ਤਾਂ ਸਾਡੇ ਪੰਜਾਬ ਦੇ ਨੌਜਵਾਨਾਂ ਨੇ ਅੱਗੇ ਹੋ ਕੇ ਆਪਣੀਆਂ ਸ਼ਹੀਦੀਆਂ ਦਿੱਤੀਆਂ ਨੇ, ਪਰ ਪੰਜਾਬ ਦੇ ਹਿੱਸੇ ਆਇਆ ਕੁਛ ਨਹੀਂ ਹੈ। ਕੇਂਦਰ ਨੇ ਹਮੇਸ਼ਾ ਮਤਰੇਈ ਮਾਂ ਵਾਲਾ ਵਿਹਾਰ ਹੈ ਜਿਹੜਾ ਉਹ ਪੰਜਾਬ ਨਾਲ ਕੀਤਾ। ਸੋ ਇਸ ਕਰਕੇ ਪੰਜਾਬ ਦੇ ਲੋਕ ਚੰਗੀ ਤਰ੍ਹਾਂ ਜਾਣਦੇ ਨੇ ਔਰ ਬੀਜੇਪੀ ਨੂੰ ਮੂੰਹ ਨਹੀਂ ਲਾਉਣਗੇ ਔਰ ਚੰਗਾ ਸਬਕ ਸਿਖਾਉਣਗੇ।
ਮੋਦੀ ਸਾਹਿਬ ਕਹਿ ਰਹੇ ਨੇ ਕਿ ਜੇਕਰ ਇੰਡੀਆ ਗਠਬੰਧਨ ਦੀ ਸਰਕਾਰ ਬਣਦੀ ਹੈ, ਦੇਸ਼ ਲਈ ਘਾਤਕ ਆ, ਹਾਨੀਕਾਰਕ ਆ, ਕਿਸ ਤਰ੍ਹਾਂ ਦੇਖਦੇ ਹੋ?
ਨਹੀਂ, ਕੀ ਘਾਤਕ ਹੈ? ਕੋਈ ਘਾਤਕ ਨਹੀਂ।
ਦੇਸ਼ ਦੇ ਲਈ ਹਾਨੀਕਾਰਕ।
ਦੇਖੋ, ਸਭ ਤੋਂ ਘਾਤਕ ਤਾਂ ਇਹ ਮੋਦੀ ਹੈ ਜਿਹੜਾ ਇੰਨਾ ਕੱਟੜ ਹੈ ਔਰ ਲੋਕਾਂ ਨੂੰ ਗੁੰਮਰਾਹ ਕਰ ਰਿਹਾ। ਆਪਸ ਵਿੱਚ ਅਸੀਂ ਜਿਹੜਾ ਦੇਸ਼, ਆਪਣਾ ਦੇਸ਼ ਹੈ, ਭਾਰਤ ਹੈ, ਉਹ ਇੱਕ ਗੁਲਦਸਤਾ ਹੈ, ਉਹਦੇ ਵਿੱਚ ਰੰਗ ਬਰੰਗੇ ਫੁੱਲ ਨੇ, ਸਭ ਧਰਮਾਂ ਦਾ ਸਤਿਕਾਰ ਹੈ। ਪਰ ਮੋਦੀ ਸਾਹਿਬ ਕਿਤੇ ਨਾ ਕਿਤੇ ਜਿਹੜਾ ਸਾਨੂੰ ਭਰਮਾਉਣ ਦੀ, ਆਪਸ ਵਿੱਚ ਲੜਾਉਣ ਦੀ ਜਿਹੜੀ ਕੋਸ਼ਿਸ਼ ਕਰ ਰਹੇ ਨੇ। ਪਰ ਸਾਡੇ ਗੁਰੂ ਸਾਹਿਬਾਨਾਂ ਨੇ ਵੀ ਕਿਹਾ ਕਿ ਹਿੰਦੂ, ਮੁਸਲਿਮ, ਸਿੱਖ, ਈਸਾਈ ਆਪਸ ਵਿੱਚ ਸਭ ਭਾਈ ਭਾਈ, ਅਸੀਂ ਸਾਰੇ ਇੱਕੋ ਹੀ ਹਾਂ, ਅਸੀਂ ਸਾਰੇ ਰਲ ਮਿਲ ਕੇ ਰਹਿੰਦੇ ਹਾਂ। ਅਸੀਂ ਜੇ ਸਿੱਖ ਹਾਂ ਤਾਂ ਅਸੀਂ ਮੰਦਿਰ 'ਚ ਵੀ ਮੱਥਾ ਟੇਕਦੇ ਹਾਂ, ਮਸਜਿਦ ਵੀ ਟੇਕਦੇ ਹਾਂ, ਗਿਰਜਾ ਘਰ 'ਚ ਵੀ ਮੱਥਾ ਟੇਕਦੇ ਹਾਂ। ਸਾਡੇ ਵਾਸਤੇ ਸਾਰੇ ਸਤਿਕਾਰਯੋਗ ਨੇ, ਜਿਹੜੇ ਧਾਰਮਿਕ ਸਥਾਨ ਨੇ ਉਹ ਸਭ ਵਾਸਤੇ ਖੁੱਲ੍ਹੇ ਹੁੰਦੇ ਨੇ। ਸੋ ਇਸ ਕਰਕੇ ਇਹਨਾਂ 'ਚ ਵੰਡੀ ਨਾ ਪਾ ਕੇ ਸਭ ਨੂੰ ਸਾਂਝੀਵਾਲਤਾ ਦਾ ਜਿਹੜਾ ਸੰਦੇਸ਼ ਹੈ ਉਹ ਦੇਣਾ ਚਾਹੀਦਾ।
ਨਰਿੰਦਰ ਮੋਦੀ ਨੇ ਅੱਜ ਸਪੀਚ 'ਚ ਕਿਹਾ ਵੀ ਜਿਹੜਾ ਆਪ ਪਾਰਟੀ ਲਾਇਸੈਂਸ ਦਿੰਦੇ ਆ ਨਸ਼ੇ ਦੇ ਸੌਦਾਗਰਾਂ ਨੂੰ ਤੇ ਆਪ ਹੋਲਸੇਲਰ ਆ।
ਨਹੀਂ, ਅਸੀਂ ਦੋ ਸਾਲ 'ਚ ਹੀ ਸੇਲਰ ਬਣ ਗਏ। ਜਿਨ੍ਹਾਂ ਦੀਆਂ ਸਰਕਾਰਾਂ ਰਹੀਆਂ ਉਹਨਾਂ ਦੇ ਜਿਹੜਾ ਖੰਡਾਏ ਹੋਏ ਕੰਡੇ ਨੇ, ਅਸੀਂ ਤਾਂ ਉਹਨਾਂ ਨੂੰ ਚੁਗਣ ਲੱਗੇ ਹੋਏ ਹਾਂ। ਔਰ ਜੇ ਮੋਦੀ ਸਾਹਿਬ ਆਹੀ ਕਹਿ ਰਹੇ ਨੇ, ਅਸਲ ਦੇ ਵਿੱਚ ਸਹੀ ਮਾਇਨਿਆਂ ਦੇ ਵਿੱਚ ਜੇ ਵੱਡਾ ਇਹਦਾ ਨਸ਼ੇ ਦਾ ਸਭ ਤੋਂ ਵੱਡਾ ਕੋਈ ਪੈਡਲਰ ਹੈ ਤਾਂ ਉਹ ਬੀਜੇਪੀ ਹੈ। ਤੁਸੀਂ ਦੇਖਿਆ ਪਿਛਲੇ ਸਮੇਂ ਦਰਮਿਆਨ ਕਿੱਡੀ ਵੱਡੀ ਖੇਪ ਹੈ ਜਿਹੜੀ ਉਹ ਤੋਂ ਪੋਰਟ ਤੋਂ ਫੜੀ ਗਈ ਸੀ, ਪਰ ਉਹਨਾਂ ਨੇ ਉਸ ਤੇ ਕਾਰਵਾਈ ਕੀ ਕੀਤੀ? ਕੋਈ ਕਾਰਵਾਈ ਨਹੀਂ ਕੀਤੀ। ਅਸਲ ਦੇ ਵਿੱਚ ਸਹੀ ਮਾਇਨਿਆਂ 'ਚ ਨਸ਼ਾ ਹੈ ਜਿਹੜਾ ਉਹ ਬੀਜੇਪੀ ਜਿਹੜੀ ਉਹੀ ਵਿਕਾ ਰਹੀ ਹੈ, ਉਹਨਾਂ ਦੀਆਂ ਪੋਰਟਾਂ ਰਾਹੀਂ ਆ ਰਿਹਾ। ਬਾਰਡਰਾਂ ਤੇ ਜੇ ਆਪਾਂ ਗੱਲ ਕਰੀਏ ਉੱਥੇ ਕਿਹੜੀਆਂ ਫੋਰਸਾਂ ਨੇ, ਜਿਹੜੀ ਬੀਐਸਐਫ ਹੈ ਜਾਂ ਹੋਰ ਹੈ, ਉਹ ਕਿਹਦੇ ਅੰਡਰ ਹੈ? ਉਹ ਕੇਂਦਰ ਦੇ ਅੰਡਰ ਹੈ। ਫਿਰ ਕੇਂਦਰ ਨੂੰ ਆਪਣਾ ਕੱਸਣਾ ਚਾਹੀਦਾ ਸਕੰਜਾ। ਕੋਈ ਜਿਹੜੇ ਨਾਈਜੀਰੀਆ ਤੋਂ ਆ ਕੇ ਲੈ ਕੇ ਆ ਰਹੇ ਨੇ ਉਹ ਕਿਹਦੇ ਰਾਹੀਂ ਆ ਰਹੇ ਨੇ? ਉਹ ਕੇਂਦਰ ਕੇਂਦਰ ਦੀਆਂ ਸਿਕਿਉਰਟੀਆਂ ਨੇ ਉੱਥੇ ਲੱਗੀਆਂ ਹੋਈਆਂ, ਉਹ ਕੇਂਦਰ ਕਰਾ ਰਿਹਾ, ਬੀਜੇਪੀ ਕਰਾ ਰਹੀ ਹੈ, ਮੋਦੀ ਕਰਾ ਰਿਹਾ। ਸੋ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਉਹਨਾਂ ਦਾ ਸਭ ਨੂੰ ਕੜਾ ਸੰਦੇਸ਼ ਹੈ ਕਿ ਨਸ਼ਾ ਵੇਚਣ ਵਾਲਾ ਕੋਈ ਨਹੀਂ ਬਖਸ਼ਿਆ ਜਾਊਗਾ, ਚਾਹੇ ਉਹ ਪਾਰਟੀ ਦਾ ਕਾਰਜਕਰਤਾ, ਚਾਹੇ ਕਿਸੇ ਵੀ ਪਾਰਟੀ ਦਾ ਕਾਰਜਕਰਤਾ ਹੋਵੇ ਜਾਂ ਕੋਈ ਲੀਡਰ ਹੋਵੇ, ਕੋਈ ਬਖਸ਼ਿਆ ਨਹੀਂ ਜਾਊਗਾ।
ਜਿਹੜਾ ਫੇਰੀ ਆ ਦੋ ਦਿਨ ਦੀ, ਉਹਦਾ ਅਸਰ ਹੋਏਗਾ ਮੋਦੀ ਦਾ ਪੰਜਾਬ 'ਚ?
ਨਹੀਂ, ਮੋਦੀ ਦੀ ਕੀ ਫੇਰੀ ਹੈ ਜੀ, ਜਿਹੜਾ ਪੰਜ ਪੰਜ ਸੌ ਰੁਪਈਆ ਦੇ ਕੇ ਵਿਚਾਰੇ ਲੈ ਕੇ ਆਏ ਨੇ, ਉਹਨਾਂ ਨੇ ਕੀ ਉਹ ਕਰਨਾ? ਉਹਨਾਂ ਨੂੰ ਵਿਚਾਰਿਆਂ ਨੂੰ ਆਪਣੇ ਚੁੱਲ੍ਹੇ ਤੱਕ ਮਤਲਬ ਹੈ, ਉਹਨਾਂ ਦਾ ਚੁੱਲ੍ਹਿਆਂ ਦੀ ਤਾਂ ਅੱਗ ਮੋਦੀ ਨੇ ਬੁਝਾਤੀ।
ਸੋ ਇਸ ਕਰਕੇ ਕੋਈ ਇਹਦੇ ਨਾਲ ਫਰਕ ਨਹੀਂ ਪੈਣਾ। ਲੋਕ ਪਹਿਲਾਂ ਆਪਦਾ ਮਨ ਹੈ ਜਿਹੜਾ ਬਣਾ ਚੁੱਕੇ ਨੇ, ਉਹ ਆਮ ਆਦਮੀ ਪਾਰਟੀ ਨੂੰ ਵੱਡੇ ਪੱਧਰ ਤੇ ਜਿਹੜਾ ਸਮਰਥਨ ਦੇਣਗੇ ਔਰ ਵੱਡੇ ਮਾਰਜਨ ਨਾਲ ਜਿੱਤ ਕੇ ਤੇਰਾਂ ਤੇਰਾਂ ਲੋਕ ਸਭਾ ਸੀਟਾਂ ਜਿਹੜੀਆਂ ਸਾਡੇ ਐਮਪੀ ਨੇ ਉਹ ਕੇਂਦਰ 'ਚ ਜਾਣਗੇ।
ਅੱਜ ਚੌਧਰੀ ਮਾਜਰੇ ਦੇ ਵਿੱਚ ਵੱਡਾ ਇਕੱਠ ਜਿਹੜਾ ਜੀ, ਤਕਰੀਬਨ ਪੰਦਰਾਂ ਸੌ ਦੇ ਆਸ-ਪਾਸ ਇਕੱਠ ਹੈ ਜੀ। ਤੇਜਿੰਦਰ ਖਹਿਰਾ ਮੇਰੇ ਛੋਟਾ ਵੀਰ ਆ, ਮੇਰੇ ਨਾਲ ਹੁੰਦੇ ਹਮੇਸ਼ਾ, ਉਹਨਾਂ ਦਾ ਪਿੰਡ ਆ, ਉਹ 'ਚ ਇੱਥੇ ਪ੍ਰੋਗਰਾਮ ਰੱਖਿਆ ਔਰ ਤਕਰੀਬਨ ਦੋ ਸੌ ਦੇ ਆਸ-ਪਾਸ ਟਕਸਾਲੀ ਅਕਾਲੀ ਜਿਹੜੇ ਕਿ ਬਹੁਤ ਆਪਣੇ ਆਪ ਦੇ ਵਿੱਚ ਜਿਨ੍ਹਾਂ ਦੀ ਬਹੁਤ ਪਕੜ ਆ ਹਲਕੇ ਦੇ ਵਿੱਚ, ਉਹ ਸਾਰੇ ਪਰਿਵਾਰ ਜਿਹੜੇ ਆ, ਜਿਹਦੇ ਵਿੱਚ ਸਰਪੰਚ ਸਾਹਿਬਾਨ ਵੀ ਨੇ, ਚੇਅਰਮੈਨ ਵੀ ਨੇ, ਉਹ ਸਾਰੇ ਆਮ ਆਦਮੀ ਪਾਰਟੀ ਸ਼ਾਮਲ ਹੋ ਰਹੇ ਆ। ਮੈਂ ਸਾਰਿਆਂ ਦਾ ਦਿਲੋਂ ਸਵਾਗਤ ਕਰਦਾ ਜੀ। ਬਿਲਕੁਲ ਮਾਨ ਸਾਹਿਬ ਨੇ ਗੱਲ ਕਹੀ ਸੀ, ਭਗਵੰਤ ਮਾਨ ਸਾਹਿਬ ਨੇ, ਕਿ ਦੋ ਹਜ਼ਾਰ ਵੀਹ ਦੇ ਵਿੱਚ ਅਕਾਲੀ ਦਲ ਖਾਲੀ ਹੋ ਜਾਣਾ। ਦੇਖ ਲਓ, ਦੋ ਹਜ਼ਾਰ ਵੀਹ ਤੋਂ ਖਾਲੀ ਹੁੰਦਾ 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 ਹੁਣ ਤਾਂ ਬਿਲਕੁਲ ਹੀ ਖਾਲੀ ਹੋ ਗਿਆ ਜੀ। ਅੱਜ ਇਹ ਹਾਲਾਤ ਹੋ ਗਏ ਕਿ ਪੰਜਾਬ ਦੇ ਵਿੱਚ ਅਕਾਲੀ ਦਲ ਦੀ ਇੱਕ ਵੀ ਸੀਟ ਨਹੀਂ ਆ ਰਹੀ ਲੋਕ ਸਭਾ ਦੀ, ਤੇ ਉਹਨਾਂ ਨੂੰ ਪਤਾ ਲੱਗ ਗਿਆ ਚੰਡੀਗੜ੍ਹ ਤੋਂ ਅਕਾਲੀ ਦਲ ਦਾ ਕੈਂਡੀਡੇਟ ਮੈਦਾਨ ਛੱਡ ਕੇ ਭੱਜ ਗਿਆ ਜੀ। ਇਹ ਇਹ ਹਨਾ ਇਹ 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 ਬਹੁਤ ਮਤਲਬ ਉਦਾਹਰਨ ਹੈ ਔਰ ਆਮ ਆਦਮੀ ਪਾਰਟੀ ਚੜ੍ਹਤ ਦੀ ਨਿਸ਼ਾਨੀ ਹੈ ਜੀ।
ਦੇਖੋ ਜੀ, ਪਹਿਲਾਂ ਤਾਂ ਮੈਂ ਸਾਡੇ ਸਾਰੇ ਇਲਾਕਾ ਨਿਵਾਸੀਆਂ ਦਾ, ਮੇਰੇ ਪਿੰਡ ਦਿਆਂ ਦਾ, ਸਾਰੇ ਨਗਰ ਨਗਰ ਨਿਵਾਸੀ ਨੇ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਜੋ ਮੇਰੇ ਨਿੱਕੇ ਜਿਹੇ ਸੱਦੇ ਤੇ। ਸਾਡਾ ਉਮੀਦ ਸੀਗਾ, ਅਸੀਂ ਤਿੰਨ ਸੌ ਕੁਰਸੀ ਲਾਈ ਸੀ ਵੀ ਤਿੰਨ ਸੌ ਜਾਂ ਚਾਰ ਸੌ ਦਾ ਇਕੱਠ ਹੋਣਾ, ਤੇ ਆਪਣੇ ਨਗਰ ਦਾ ਜੋ ਮੈਂ ਇੱਕ ਸਵੇਰੇ ਮੇਰੇ ਕਈ ਦੋਸਤਾਂ ਨੇ ਇੱਕ ਸਟੇਟਸ ਪਾਤੇ ਫੇਸਬੁੱਕ ਤੇ ਜਾਂ WhatsApp ਤੇ ਵੀ ਚੌਧਰੀ ਮਾਜਰਾ ਵਿਖੇ ਮੰਤਰੀ ਸਾਹਿਬ ਆ ਰਹੇ ਨੇ, ਇਕੱਠ ਹੈ, ਤੇ ਅੱਜ ਰਿਕਾਰਡ ਤੋੜ ਇਕੱਠ ਹੈ ਜੀ। ਮੈਨੂੰ ਲੱਗਦਾ ਪੰਦਰਾਂ ਸੌ ਤੋਂ ਦੋ ਹਜ਼ਾਰ ਦੇ ਜੋ ਨਜ਼ਦੀਕ ਇੱਥੇ ਇਕੱਠ ਹੈ ਜੀ। ਸਾਨੂੰ ਪਿਆਰ ਕਰਨ ਵਾਲੇ, ਆਮ ਆਦਮੀ ਪਾਰਟੀ ਨੂੰ ਪਿਆਰ ਕਰਨ ਵਾਲੇ ਉਰੇ ਪਹੁੰਚੇ ਨੇ, ਉਹਨਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ। ਤੇ ਤੁਸੀਂ ਗੱਲ ਕਰਦੇ ਹੋ ਜੁਆਇਨਿੰਗਾਂ ਦੀ, ਮੈਨੂੰ ਲੱਗਦਾ ਸ਼ੁਰੂਆਤ ਹੈ ਜੀ ਅੱਜ ਅਕਾਲੀ ਦਲ ਛੱਡ ਕੇ ਕੁਝ ਕਾਂਗਰਸੀ ਨੇ ਜੋ ਆਮ ਆਦਮੀ ਪਾਰਟੀ ਨੂੰ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਰਹੇ ਨੇ, ਔਰ ਅਸੀਂ ਉਹਨਾਂ ਦਾ ਉਹਨਾਂ ਦਾ ਕਦੇ ਵੀ ਮਾਣ ਔਰ ਕਦੇ ਵੀ ਉਹਨਾਂ ਨੂੰ ਇਹ ਨਹੀਂ ਲੱਗੂਗਾ ਵੀ ਅਸੀਂ ਗਲਤ ਪਾਰਟੀ ਵਿੱਚ ਆਏ, ਮਾਣ ਨੂੰ ਵਧਾਵਾਂਗੇ, ਜੋ ਕਿ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਟੀਚਾ ਵੀ ਆਉਣ ਵਾਲੇ ਟਾਈਮ 'ਚ ਜੋ ਸਾਡੀ ਪਾਰਟੀ ਹੈ ਪੰਜਾਬ ਵਾਸਤੇ ਚੰਗੇ, ਯੂਥ ਵਾਸਤੇ ਚੰਗੇ ਜੋ ਰੁਝਾਨ ਬਣ ਰਹੇ ਨੇ, ਲੋਕਾਂ ਪ੍ਰਤੀ ਵੀ ਚੰਗੇ ਕੰਮ ਕਰ ਰਹੀ ਹੈ ਪਾਰਟੀ। ਆਉਣ ਵਾਲੇ ਟਾਈਮ 'ਚ ਉਹਨਾਂ ਨੂੰ ਬੜਾ ਮਾਣ ਹੋਊਗਾ ਵੀ ਅਸੀਂ ਜਿਹੜੀਆਂ ਇਹ ਪਾਰਟੀਆਂ ਨੇ ਕਾਂਗਰਸ, ਅਕਾਲੀ, ਇਹਨਾਂ ਨੂੰ ਛੱਡ ਕੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ, ਉਹਨਾਂ ਨੂੰ ਇਸ ਚੀਜ਼ ਤੇ ਮਾਣ ਹੋਊਗਾ। ਕੱਲ੍ਹ ਨੂੰ ਇਹ ਜੁਆਇਨਿੰਗ ਪੰਜ ਸੌ ਦੀ ਵੀ ਹੋਊਗੀ। ਜਿੱਤ ਸਾਡੀ ਯਕੀਨੀ ਹੈ ਜੀ, ਜਿੱਤ ਦਾ ਕੋਈ ਦੌਰਾਏ ਨਹੀਂ ਹੈਗਾ। ਸਾ ਇੱਕ ਕਿਸੇ ਨਾਲ ਸਾਡਾ ਕੋਈ ਮੈਚ ਨਹੀਂ, ਆਲ ਦੀ ਆਲ ਸਿਰਫ ਡਾਕਟਰ ਬਲਵੀਰ ਸਿੰਘ ਜੀ ਜਿੱਤਣਗੇ, ਕਿਸੇ ਨਾਲ ਉਹਨਾਂ ਦਾ ਕੋਈ ਮੈਚ ਨਹੀਂ ਯਾਰ, ਕਈ ਕੋਈ ਮੁਕਾਬਲਾ ਨਹੀਂ ਜੀ।